ਜ਼ਿਲ੍ਹਾ ਸ਼੍ਰੀ ਮੁਕਤਸਰ ਪੁਲਸ ਨੂੰ ਮਿਲੀ ਵੱਡੀ ਸਫਲਤਾ ਨਸ਼ਿਆ ਖਿਲਾਫ ਵੱਡੀ ਕਾਰਵਾਈ ਪੋਸਤ ਦੀ ਤਸਕਰੀ ਕਰਨ ਵਾਲੇ ਗਰੋਹ ਦਾ ਕੀਤਾ ਪਰਦਾ ਫਾਸ਼ 26 ਕੁਆਂਟਲ ਡੋਡੇ ਚੂਰਾ ਪੋਸਤ ਅਤੇ ਇੱਕ ਟਰੱਕ ਦੋ ਵਿਅਕਤੀ ਕੀਤੇ ਕਾਬੂ ਨਸ਼ੇ ਦੇ ਖਿਲਾਫ ਚਲਾਈ ਨਵੀਂ ਦੇ ਵਿੱਚ ਅੱਜ ਮੁਕਸਰਪਾ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਸਾਡੀ ਟੀਮ ਲੀਡ ਬਾਈ एस पी डी साहब एन डी एस पी डी तो इंचार्ज सीआईए वन तो सारी टीम ने इंफॉर्मेन बेसिस पे एक बड़ा चंगा ट्रैप लाया एल ही इंफोरमेन थी कि काफ़ी भारी मात्रा के जो सोडा पोस्ट है झारखंडों चलिया तो चले ये मुक्तसर मुकसर पहुँचने ये रिगार्डिंग पिछले तीन दिन तो जो सा टीम सग की सारी बाहर तो असी वेट में सकेंगे वे कि यह गड्डी ਕਿਵੇਂ ਸਾਨੂੰ ਟਕਰੂਹੀ ਤੇ ਕਿੱਥੇ ਨੂੰ ਰੋਕਿਆ ਜਾਏਗਾ ਇਹ ਪਰसों ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਅਨਦਰ ਫੌਜਨਾ ਜੋ ਹੈ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਹੈ ਸਾਡੀ ਸਾਰੀ ਟੀਮ ਨੇ ਫਿਰ ਆ ਕੇ ਇੱਕ ਰਾਤ ਲਾਇਆ ਇਹਨਾਂ ਨੂੰ ਇੱਕ ਸ਼ੱਕੀ ਕੈਂਟਰ ਮਿਲਿਆ ਜਿਹਦੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡੇ ਨੂੰ ਜੋ ਟਰੱਕ ਦੇ ਵਿੱਚ ਸਿਗੇਗੀ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ ਤੇ ਕਹਿੰਦੇ ਸੀ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇ ਪੋਸ਼ ਦੀ ਮਿਲੀਆਂ ਉਸ ਤੋਂ ਬਾਅਦ ਜੋ ਪ੍ਰੋਸੈਸ ਹੈਗਾ ਇਹ ਸਾਰੇ ਡੋਡੇ ਪੋਸ਼ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ ਉਹਦੀ ਮੈਜ਼ਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈਆਂ ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ ਦੇਖ ਕੇ ਸਾਨੂੰ ਲੱਗਦਾ ਸੀ ਕਿ 15 ਕਿਲੋ ਬਟ ਗ੍ਰੈਜੂਲੀ ਜਿਵੇਂ ਜਿਵੇਂ ਮੈਜ਼ਰਮੈਂਟ ਹੋndi ਗਈ ਇਹਦੇ ਟੋਟਲ ਸਮਾਨ ਹੈਗਾ 27 ਕੁਇੰਟਲ ਤੇ ਆ ਕੇ ਖੜਾ ਹੋਇਆ। ਇਹਦੇ ਵਿੱਚ ਹਲੇ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ ਇਹ 36 ਸਾਲ ਤੇ 20 ਸਾਲ ਦੇ ਹੋ ਗਏ ਆ। ਅਗੇਨ ਇਹ ਹੈਗੇ ਡਰਾਈਵਰਸ ਜਿਹਦਾ ਸਮਾਨ ਸੀਗਾ ਉਹਦੇ ਪਿੱਛੇ ਸਾਡੀ ਟੀਮ ਔਲਡੀ ਬਹਾਰ ਹੈਗੀ ਤੇ ਉਹ ਬੰਦਿਆਂ ਨੂੰ ਵੀ ਜਲਦ ਜਲ ਫੜ ਕੇ ਅੰਦਰ ਦਿੱਤਾ ਜਾਏਗਾ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ तो प्रॉपर्टी भी नहीं बची, सारी प्रॉपर्टी असी अटैच करा दें भावे वो घर हो भावें वो गाँव जो इकोनॉमिक प्रोसीज है इस क्राइम के वो तो ना ही जाने इस अलावा तो अभी एक कैंटर जो है वो बराबद किया तो नब्बे गट्टे जो है टोटली सताई कुंटल ये पुलिस ने बराबद हाल जो इन्हों की जो मुड़ली पुछगी चल रही है मुक्तसर ही आ रही

ਕਰ ਦੋਗੇ ਦੋ ਦੋ ਤਿੰਨ ਸਟ੍ਰੇਟ ਰੋਟ ਰੋਟ ਕਰਕੇ ਇਹ ਦੋ ਤਿੰਨ ਨਹੀਂ ਕੀ ਵਾਧੂ ਸਟੇਟਰ ਕਰ ਦੋ ਇਹ ਪਹੁੰਚੇ ਹੋਣੇ ਹੀ ਧਾਰਕੰਡ ਤੋਂ ਸ਼ੁਰੂ ਹੋਇਆ ਸੀ ਜੋ ਸਾਰਾ ਹੈਗਾ ਤੇ ਇਹਨਾਂ ਦਾ ਜੋ ਮੋਡਸ ਆਫ ਪ੍ਰੈਂਡੀ ਹੈਗਾ ਜਿੰਨ ਤੁਸੀਂ ਜਿਹਨੂੰ ਅਸੀਂ ਵੀ ਦੇਖਿਆ ਕਿ ਆਨ ਆਰਮੀ ਡਿਊਟੀ ਕਰਕੇ ਜੋ ਉਹਨੇ ਲਿਖਿਆ ਨਾਰਮਲੀ ਅਸੀਂ ਜੋ ਹੈਗੇ ਆਨ ਆਰਮੀ ਡਿਊਟੀ ਜਿਹਨਾਂ ਗੱਡੀਆਂ ਤੇ ਲਿਖਿਆ ਹੁੰਦੇ ਆ ਅਸੀਂ ਥੋੜਾ ਜਿਹਾ ਗਰੀਸ ਕਰਦੇ बट ਸਾਡੀ ਇਨਫੋਰਮੇਸ਼ਨ बड़ी ਪੂਕਸਾ ਸੀ ਤੇ ਇਸ ਕਰਕੇ ਰੋਕੇ ਗਿਆ ਕਿ ਬਾਕੀ ਨਾ ਦੀ ਜੋ ਕੁਝ ਗਿਜ ਹੈਗੀ ਹੈ ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਕੋਰਟ ਦੇ ਵਿੱਚ ਇਹਨਾਂ ਦੀ ਰਿਮਾਂਡ ਲਿਖੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਦੇ ਨਾਲ ਤੇ कोई ਨਹੀਂ ਨਹੀਂ ਕੋਈ ਹਲੇ ਇਦਾਂ ਕੋਈ ਗਲਤੀ ਨਹੀਂ ਆਈ ਇਹਨਾਂ ਨੇ ਆਨ ਆਰਮੀ ਡਿਊਟੀ ਸਪੈਸੀਫਿਕਲੀ ਲਿਖਾਇਆ

इस तु तो बाद जो सा अगला पड़ाओ हैगा अभी चला असी सारी मीटिंगा कर लगे पिंड इस अलावा तो एक असं वॉलीबॉल कॉम्पीटिशन रख रहे हैं नैक्सट वीकेंड फ्राइडे सैटरडे संडे तो असी सारे जो अठाई सौ पिंड साढ़े है जिले के सारे पिंडों की एक एक टीम होनी है हो उसके काफ़ी चंगे असी प्राइजेस से एक अवेयरनैस प्रोग्राम जो है नशे के खिलाफ अस चला शुरू किया है तो मैं ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ ਜਹਾਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਿਸ ਤੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਨੇ ਦੇਖੋ ਜੀ ਇੱਕ ਹੁੰਦੀ ਹੈ ਵੱਡੀ ਰਿਕਵਰੀ ਇੱਕ ਹੁੰਦੀ ਹੈ ਜੋ ਛੋਟੀ ਛੋਟੀ ਕੁੜੀਆਂ ਵੇਚ ਰਹੇ ਨੇ ਮੱਲਿਆਂ ਦੇ ਵਿੱਚ ਉਹ ਕਰਦੇ ਪਬਲਿਕ ਨੂੰ ਅਸਲੀ ਪਰੇਸ਼ਾਨ ਤੇ ਉਹਦੀ ਜਿਹਦੇ ਕੋਈ ਵੀ ਇਨਫੋਰਮੇਸ਼ਨ ਆਏਗੀ ਜੀ ਵੀ ਆਰ ਓਪਨ ਐਂਡ ਵੀ ਆਰ ਵੈਰੀ ਰਿਸਪੌਂਸਿਵ ਨਾਊ ਇਹਦੇ ਤੇ ਸਪੈਸੀਫਿਕਲੀ ਹੁਣ ਸਾਡੀ ਮੁਹਿੰਮ ਜੋ ਹੈ ਨਸ਼ੇ ਦੇ ਖਿਲਾਫ ਚੱਲ ਰਹੀ ਹੈ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਜਿਸ ਤੇ ਸਾਡੇ ਕੋਲ ਜਾਏ जड़े है क्रिमिनल जो समगलिंग कर रहे हैं तो ये साइड चेतावनी है कि तो पड़के भी अंदर देंगे तो प्रॉपर्टियां भी अटैच करेंगे हूँ रिसेंटली इन दी लास्ट वन मंथ सात केसिज है अभी प्रॉपर्टी अटैच करके कॉम्पीटेंट अथॉरिटी को भेजते हैं जमेंशन आते हैं अभी सारे शेयर भी करा तो मैं यही गल क्लीयर करना चाह रहा बार बार कि थोड़ी प्रोपर्टिया अटैच होनी है तो घर अटैच होने गिया अटैच होनी कुछ नहीं छड़े जाऊगा ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ ਇਹਨੂੰ ਕਾਈਂਡਲੀ ਛੱਡਿਆ ਜਾਏ ਤੇ ਤੁਸੀਂ ਸਾਫ਼ੁੱਥਰੇ ਕੰਮ ਕਰੋਗੇ ਬਿਲਕੁਲ ਚਿੱਟੇ ਦੀ ਵੀ ਰਿਕਵਰੀ ਹੋਏਗੀ ਤੇ ਸਾਰੇ ਡਰੱਗਸ ਦੇ ਅਸੀਂ ਮਾਸੀ ਮਗਰ ਲੱਗੇ ਜਿੰਨੇ ਵੱਡੇ ਸਮਗਲੇ ਰਹੇਗੇ ਉਹ ਪਜਾਦੂ ਕੀ ਮਗਰ ਦੂਨੀ ਖੜੀ ਜਾਂਦੀ ਹੈ ਉਸ ਜਿਹੜੇ ਅੰਦਰ ਪਰ ਅਜੇ ਤੱਕ ਉਹ ਅਜੇ ਕੋਈ ਕਿਤੇ ਦੇ ਨਹੀਂ ਉਹ ਵੀ ਹੋਏਗੀ ਆਪਰੇਸ਼ਨ ਸਾਰੇ ਦੇ ਇਨਫੋਰਮੇਸ਼ਨ ਡਿਵੈਲਪ ਹੋ ਰਹੀ ਤੇ ਪਿਛਲੇ ਹਫਤੇ ਦੇ ਵਿੱਚ ਜੇ ਅਸੀਂ 100 ਗ੍ਰਾਮ ਹੈਰੋਇਨ ਦੇ ਦੋ ਤਿੰਨ ਪੱਤੇ ਵੀ ਲੁੱਟੇ तो इतने जो अपनी स्मगलिंग हैगी है सू नज़र आ रहा है कि हम ज़्यादा फार्मास्यूटीकल वाली साइड जा रही है तो फार्मास्यूटी स्पैशल जो है, है एक चैकिंग ऑफ तो मेडिकल शॉप जो है, है जो कि गोलियां गोलियां वेचन का काम कर रहे हैं अभी अगली मुहिमा देख ला